ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਬੜੇ ਦਿਨ ਹੋ ਗਏ ਸੀਰੀਅਸ ਗੱਲਾਂ ਕਰਦੇ, ਮੋਟੀਵੇਸ਼ਨਲ ਗੱਲਾਂ ਕਰਦੇ। ਮੈਂ ਕਿਹਾ ਥੋੜਾ ਜਿਹਾ ਨਾ ਆਪਣੀ ਆਡੀਅੰਸ ਨੂੰ ਹਸਾਇਆ ਜਾਵੇ ਤੇ ਸ਼ੁਰੂਆਤ ਕਰਦੇ ਹਾਂ ਜੀ। ਆ ਜ਼ਰਾ ਨਾ ਇੱਕ ਵੀਡੀਓ ਦੇਖਿਓ ਪਹਿਲਾਂ, ਧਿਆਨ ਨਾਲ ਦੇਖਿਓ, ਦੇਖਣਾ ਦੇਖਣਾ। ਇਹ ਕੁੜੀ ਲੱਗਦਾ ਨਾ YouTube ਤੇ ਨਾ ਨਵੀਂ ਆਈ ਹੈਗੀ ਹੈ। ਠੀਕ ਹੈ, ਬਾਕੀ ਸਾਰਾ ਕੁਝ ਠੀਕ ਹੈ, ਗਰੀਬ ਘਰ ਦੀ ਕੁੜੀ ਲੱਗਦੀ ਹੈਗੀ ਹੈ, ਮਿਹਨਤ ਕਰ ਰਹੀ ਹੈ, ਬਟ ਮੈਨੂੰ ਇਹ ਨਹੀਂ ਸਮਝ ਆਉਂਦਾ ਹਰ ਵੀਡੀਓ ਦੇ ਵਿੱਚ ਇਹ ਅੱਖ ਕਿਉਂ ਮਾਰਦੀ ਹੈ। ਇਹਨੂੰ ਇਹ ਦੱਸਿਓ ਜੇ ਕਿਸੇ ਨੂੰ ਪਤਾ ਲੱਗੇ। ਹਰ ਵੀਡੀਓ ਦੇ ਵਿੱਚ ਅੱਖਾਂ ਮਾਰਦੀ, ਲੱਗਦਾ ਇਹਨੂੰ ਲੱਗਦਾ ਵੀ ਅੱਖ ਮਾਰਨ ਦੇ ਨਾਲ ਸਬਸਕ੍ਰਾਈਬਰ ਵੱਧਦੇ ਆ। ਨਹੀਂ ਯਕੀਨ ਤਾਂ ਇਹਦੀ ਦੂਸਰੀ ਵੀਡੀਓ ਵੀ ਦੇਖੋ, ਦੂਸਰੀ ਵੀਡੀਓ ਦੇ ਵਿੱਚ ਵੀ ਇਹੀ ਕਰ ਰਹੀ ਹੈ। ਦੇਖੋ ਜ਼ਰਾ, ਧਿਆਨ ਨਾਲ ਦੇਖਣਾ, ਦੇਖ ਆਏ ਹੈ ਨਾ। ਤੇ ਇਹ ਬਾਕੀ ਸਭ ਠੀਕ ਹੈ, ਐਕਸ਼ਨ ਉਕਸ਼ਨ ਜਿਹੜੇ ਹੈਗੇ ਨਾ ਥੋੜੇ ਜ਼ਿਆਦਾ ਹੀ ਹੈਵੀ ਹੈਗੇ ਆ ਇਹਦੇ। ਇਹ ਜਿਹੜਾ ਅੱਖਾਂ ਮਾਰਨਾ, ਸਬਸਕ੍ਰਾਈਬਰ ਨਹੀਂ ਵੱਧਦੇ ਹੁੰਦੇ। ਚਲੋ ਠੀਕ ਹੈ, ਬਾਕੀ ਆਪੋ ਆਪਣੀ ਸੋਚ ਹੈ, but this is a wrong. ਹੁਣ ਇੱਕ ਆਹ ਵੀਡੀਓ ਦੇਖਣਾ ਜ਼ਰਾ ਮਾੜੀ ਜੀ, ਦੇਖੋ
तो दोस्तों, सबसे पहले इंस्टाग्राम का ये वीडियो देखो, उसके बाद इसका फनी कमेंट पढ़ेंगे। So let's go.
ਦੇਖ, ਇਹ ਇੰਜ ਨਹੀਂ ਲੱਗ ਰਿਹਾ ਵੀ ਸਰਕਾਰੀ ਸਕੂਲ ਵਾਲਾ ਸਲਮਾਨ ਖਾਨ ਹੋਵੇ, ਇਹ ਸਲਮਾਨ ਖਾਨ ਦੀ ਸਸਤੀ ਕਾਪੀ ਲੱਗ ਰਿਹਾ। ਇਹਨੂੰ ਕੋਈ ਸਮਝਾਵੋ ਵੀ ਕਿਧਰੇ ਆਸੇ-ਪਾਸੇ ਹੋ ਜੇ, ਵੀ ਇਹਦੇ ਭੁਲੇਖ ਸਲਮਾਨ ਖਾਨ ਦੇ ਭੁਲੇਖੇ ਨਾ ਲਾਰੈਂਸ ਬਿਸ਼ਨੋਈ ਇਹਨੂੰ ਨਾ ਚੱਕ ਲੈ। ਉਹ ਇਹਨੂੰ ਕੋਈ ਸਮਝਾਓ ਕਿਤੇ ਹਿਰਨ ਹੁਰਨ ਵਾਲਾ ਕੇਸ ਇੱਥੇ ਨਾ ਪੈ ਜਾਵੇ। ਬਣਿਆ ਫਿਰਦਾ ਸਲਮਾਨ ਖਾਨ, ਐਕਸ਼ਨ ਤਾਂ ਦੇਖੋ, ਕਿਆ ਬਾਤ ਹੈ। ਆਹ ਬਾਲ ਬੁਲ ਹੈ ਰਾਧੇ ਤੇਰੇ ਨਾਮ ਵਾਲੇ ਰਾਧੇ ਦੇ ਕੀਤੇ ਹੋਏ ਆ, ਹੱਦ। ਹੁਣ ਇੱਕ ਆਹ ਦੇਖੋ ਵੀਡੀਓ, ਆਹ
ਮੇਰੇ ਯਾਰ ਚੁੰਡੀ ਦੇ ਸਾਰੇ ਚੜ ਕੇ ਬਹਿੰਦੇ ਨਿੱਤ ਚੁਬਾਰੇ ਤੇ ਫਿਰ ਵੱਜਦੇ ਨੇ ਲਲਕਾਰੇ, ਦਾਰੂ ਪੀ ਨੀ ਗੋਰੀਏ।
ਕਿਆ ਬਾਤ, ਕਿਆ ਬਾਤ, ਵੱਡੀ ਵੈਲਣ। ਬਸ ਇਹੀ ਹੁੰਦਾ ਜਦੋਂ ਹਰ ਇੱਕ ਦੇ ਹੱਥ 'ਚ ਕੈਮਰਾ ਆ ਜੇ, ਪਹੁੰਚ ਆ ਜੇ, ਬਸ ਲਿਪਸਿੰਗ ਨੂੰ ਤੇ ਡਾਂਸਿੰਗ ਨੂੰ ਇਹ ਸਮਝਦੇ ਸਾਡੇ ਤੋਂ ਵੱਡਾ ਕੋਈ ਐਕਟਰੈਸ ਨਹੀਂ ਹੈ, ਕੋਈ ਡਾਂਸਰ ਨਹੀਂ ਹੈ।
ਮੇਰੇ ਯਾਰ।
ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਹੁਣ ਜ਼ਰਾ ਨਾ ਆਹ ਵੀਡੀਓ ਦੇਖਣਾ ਜ਼ਰਾ, ਹੈ ਤਾਂ ਜਵਾਕ ਹੀ ਹੈ, ਦੇਖੀਏ ਮਾੜਾ ਜਿਹਾ।
आज तक किसी ने मुझे सोना नहीं कहा, लगता है मैं डायमंड हूँ।
ਆਹ ਕਹਿੰਦਾ ਲੋਕ ਮੁਝੇ ਕੋਇਲਾ ਸਮਝਤੇ ਹੈ ਪਰ ਮੈਂ ਡਾਇਮੰਡ ਹੂੰ। ਉਹ ਪੁੱਤ ਤੂੰ ਡਾਇਮੰਡ ਹੀ ਹੈ, ਡਾਇਮੰਡ ਹੀ ਹੈ, ਬਟ ਡਾਇਮੰਡ ਤਿਆਰ ਹੋਣ ਤੋਂ ਪਹਿਲਾਂ ਜਿੱਦਾਂ ਦਾ ਹੁੰਦਾ ਨਾ ਤੂੰ ਉੱਦਾਂ ਦਾ ਹੈ। ਚਲੋ ਕੋਈ ਨਹੀਂ, ਬੱਚਾ ਹੈ, ਬੱਚੇ ਦੇ ਨਾਲ ਕੁਛ ਨਹੀਂ ਜ਼ਿਆਦਾ ਤਾਂ ਠੀਕ ਹੈ ਜੀ। ਤੇ ਇੱਕ ਆਹ ਵੀਡੀਓ ਦੇਖੋ ਹੁਣ, ਧਿਆਨ ਨਾਲ ਦੇਖਣਾ।
अगर प्यार अंधा होता है तो फिर शादी क्या होती है?
शादी आँख का ऑपरेशन होती है, सबकी आंखें खोल देती है।
ਇਹਨੂੰ ਲੱਗਦਾ ਅੱਜ ਪਤਾ ਲੱਗਿਆ ਵੀ ਵਿਆਹ ਤੋਂ ਬਾਅਦ ਅੱਖਾਂ ਖੁੱਲ ਜਾਂਦੀਆਂ। ਇਹ ਮੈਨੂੰ ਦੱਸਿਓ ਕਿਹਨੂੰ ਕਿਹਨੂੰ ਇੰਨੇ ਸਾਲ ਪਹਿਲਾਂ ਪਤਾ ਲੱਗਿਆ ਵੀ ਵਿਆਹ ਤੋਂ ਬਾਅਦ ਅੱਖਾਂ ਖੁੱਲ ਜਾਂਦੀਆਂ। ਅਰੇ ਬੇਅਕਲੇ ਨੂੰ ਵੀ ਅਕਲ ਆ ਜਾਂਦੀ ਹੈ, ਇਹਨੂੰ ਲੱਗਦਾ ਅੱਜ ਪਤਾ ਲੱਗਿਆ।
ਤੇ ਇੱਕ ਮਿੰਟ, ਇੱਕ ਮਿੰਟ, ਧਿਆਨ ਨਾਲ ਜ਼ਰਾ ਨਾ, ਇੱਕ ਆਹ ਵੀਡੀਓ ਦੇਖਿਓ, ਆ ਦੇਖੋ, ਪਿਆਰੀ ਹੈ ਨਾ ਵੀਡੀਓ। ਇਹ ਵੀਡੀਓ ਮੈਂ ਤਾਂ ਵਿੱਚ ਪਾਈ ਹੈਗੀ ਹੈ ਤੇ ਮੈਂ ਕਹਿੰਦੀ ਵੀ ਜਿਹੜਾ ਇਨਸਾਨਾਂ ਦੇ ਵਿੱਚ ਅਨਕੰਡੀਸ਼ਨਲ ਲਵ ਹੋਣਾ ਚਾਹੀਦਾ, ਉਹ ਜਾਨਵਰਾਂ 'ਚ ਹੈ। ਤਾਂ ਅਨਕੰਡੀਸ਼ਨਲ ਲਵ ਹੋਣਾ ਬਹੁਤ ਜ਼ਰੂਰੀ ਹੈਗਾ। ਤੇ ਬੜੀ ਮੈਨੂੰ ਪਿਆਰੀ ਵੀਡੀਓ ਲੱਗੀ ਤਾਂ ਮੈਂ ਵਿੱਚ ਪਾਤੀ ਹੈਗੀ। ਤੇ ਹੁਣ ਇੱਕ ਹੋਰ ਵੀਡੀਓ ਦੇਖੋ ਜ਼ਰਾ,
नहाना ज़रूरी नहीं है,
ਧਿਆਨ ਨਾਲ ਦੇਖਿਓ,
नहाया हुआ लगना ज़रूरी है।
ਦੇਖ ਲਓ। ਉਹ ਭਰਾ, ਤੂੰ ਦਸ ਵਾਰ ਨਹਾ ਲਏਂਗਾ ਨਾ ਤਾਂ ਵੀ ਤੂੰ ਨਹਾਇਆ ਹੋਇਆ ਨਹੀਂ ਲੱਗੇਗਾ। ਹੁਣ ਤਾਂ ਵੈਸੇ ਸਰਦੀ, ਮੈਨੂੰ ਤਾਂ ਲੱਗਦਾ ਤੇਰੇ ਕੋਲੋਂ ਵੀ ਜਿਹੜਾ ਲੰਘਦਾ ਹੋਣਾ ਨਾ, ਉਹ ਵੀ ਸੋਚ ਕੇ ਲੰਘਦਾ ਹੋਣਾ। ਤੇ ਇਹਨੂੰ ਚਾਹੇ ਰਗੜ ਰਗੜ ਕੇ ਨਾ ਕੁੱਚੀ ਨਾਲ, ਉਹ ਚਾਵੇ ਨਾਲ ਵੀ ਰਗੜ ਕੇ ਨਵਾ ਦਿਓ, ਤਾਂ ਵੀ ਇਹਨੇ ਨਹਾਏ ਹੋਇਆ ਨਹੀਂ ਲੱਗਣਾ ਹੈਗਾ। ਇਹ ਅਜੀਬ ਤਰ੍ਹਾਂ ਦੇ ਨਮੂਨੇ ਹੈਗੇ ਆ। ਇੱਕ ਇਹਨਾਂ ਨੂੰ YouTube social media ਮਿਲ ਕੀ ਗਿਆ, ਹੱਦ ਤੋਂ ਵੱਧ, ਹੱਦ ਤੋਂ ਵੱਧ ਜਿਹੜਾ ਨਾ ਨੌਨਸੈਂਸ ਕ੍ਰੀਏਟ ਕੀਤੀ ਹੋਈ ਹੈ। ਚਲੋ ਐਨੀਹੋ, ਇਹ ਮੇਰੀ ਪਹਿਲੀ ਕਾਮੇਡੀ ਵੀਡੀਓ ਹੈਗੀ ਹੈ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਮੈਂ ਆਪਣੀ ਆਡੀਅੰਸ ਨੂੰ ਹਸਾਵਾਂ। ਜੇ ਤੁਸੀਂ ਇਹਨੂੰ ਪਿਆਰ ਦਿਓਗੇ ਤਾਂ ਮੈਂ ਕੋਸ਼ਿਸ਼ ਕਰਿਆ ਕਰੂੰਗੀ, ਜਿਹੜੀ ਮੈਂ ਇੱਕ ਆਪਣੇ ਵੱਖਰੇ ਵਿਚਾਰ ਵਾਲੀ ਸੋਚ ਲੈ ਕੇ ਆਉਂਦੀ ਹਾਂ, ਤੇ ਮੈਂ ਹਫ਼ਤੇ ਦਸ ਦਿਨਾਂ ਦੇ ਵਿੱਚ ਇੱਕ ਕਾਮੇਡੀ ਵੀਡੀਓ ਵੀ ਲੈ ਕੇ ਆਇਆ ਕਰਾਂ, ਵੀ ਤਾਂ ਜੋ ਮੇਰੀ ਪਬਲਿਕ ਹੈਗੀ ਥੋੜ੍ਹਾ ਜਿਹਾ ਹੱਸ ਵੀ ਲਵੇ, ਮੇਰੀ ਆਡੀਅੰਸ, ਮੇਰੀ ਫੈਮਿਲੀ ਹੱਸ ਵੀ ਲਵੇ। ਤੇ ਹੋਪ ਤੁਸੀਂ ਇਸ ਵੀਡੀਓ ਨੂੰ ਜਿੱਦਾਂ ਮੈਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉੱਦਾਂ ਹੀ ਪਿਆਰ ਦਿਓਗੇ। ਤੇ ਜਾ ਕੇ ਭੱਜ ਕੇ ਨਾ ਮੇਰਾ YouTube channel subscribe ਕਰ ਲਓ ਤੇ ਵੀਡੀਓਜ਼ ਨੂੰ ਲਾਈਕ ਸ਼ੇਅਰ ਕਰ ਦਿਓ। ਮਿਲਦੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।